ਔਰ ਇੱਕ ਦਫਾ ਕੋਈ ਮਨੁੱਖ ਆਪਣੇ ਮਨ ਨੂੰ ਵੇਖਣ ਵਾਲਾ ਬਣ ਜਾਏ ਉਹ ਸਾਰੇ ਜਗਤ ਦਾ ਮਨ ਵੇਖ ਸਕਦਾ ਹੈ ਇੱਕ ਦਫਾ ਕੋਈ ਆਪਣੇ ਤਨ ਨੂੰ ਵੇਖਣ ਵਾਲਾ ਬਣ ਜਾਏ ਉਹ ਹਰ ਇੱਕ ਦੇ ਤਨ ਦੀ ਜਾਣਕਾਰੀ ਰੱਖ ਸਕਦਾ ਹੈ ਇੱਕ ਦਫਾ ਕੋਈ ਆਪਣੀ ਆਤਮਾ ਨੂੰ ਵੇਖਣ ਵਾਲਾ ਬਣ ਜਾਏ ਯਕੀਨ ਜਾਣੋ ਬ੍ਰਹਿਮੰਡ ਵਿੱਚ ਰਵੀ ਹੋਈ ਚੇਤਨਾ ਨੂੰ ਉਹ ਵੇਖ ਸਕਦਾ ਹੈ ਅੰਤਰੀਅੰਤ ਇੱਕ ਕਲਾ ਹੈ ਪ੍ਰਮਾਤਮਾ ਦੇ ਅੰਦਰ ਜਿਸ ਨੂੰ ਅਸੀਂ ਵੈਦ ਰਾਜ ਕਹਿੰਦੇ ਆ ਹਕੀਮ ਕਹਿੰਦੇ ਆ ਉਸ ਨੂੰ ਜਦ ਆਪਣੇ ਤਨ ਦੀ ਸਮਝ ਪੈ ਜਾਂਦੀ ਏ ਤੋ ਹਰ ਇੱਕ ਦੇਸ ਇਸ ਵਾਸਤੇ ਅਸੀਂ ਉਸ ਨੂੰ ਸਿਆਣਾ ਕਹਿੰਦੇ ਆ ਉਹਨੂੰ ਪਤਾ ਚੱਲ ਜਾਂਦਾ ਹੈ ਹਵਾ ਪਿਤ ਕਫ ਦਾ ਇਹ ਸਰੀਰ ਬਾਦੀ ਸਰੀਰ ਹੈ ਇਹ ਸਰੀਰ ਕਫ ਪ੍ਰધાન ਸਰੀਰ ਹੈ। ਔਰ ਇਹ ਸਰੀਰ ਪਿਤ ਪ੍ਰધાન ਸਰੀਰ ਹੈ। ਇੱਕ ਸਿਆਣੇ ਵੈਦ ਨੂੰ ਫੌਰਨ ਪਤਾ ਚੱਲ ਜਾਂਦਾ ਹੈ। ਜਦ ਇਹ ਸਰੀਰ ਪਿਤ ਪ੍ਰધાન ਸਰੀਰੇ ਤੋਂ ਉਸ ਨੂੰ ਔਸ਼ਧੀ ਆਪਣੇ ਢੰਗ ਨਾਲ ਦਿੰਦਾ ਹੈ। ਇਹ ਸਰੀਰ ਕਫ ਪ੍ਰધાન ਹੈ। ਔਰ ਇਹ ਸਰੀਰ ਵਾਇਯੋ ਪ੍ਰધાન ਹੈ। ਕੁਦਰਤ ਨੇ ਤਤਾਂ ਨੂੰ ਸੰਤੁਲਿਤ ਰੱਖਿਆ ਹੈ। ਮਨੁੱਖ ਇਹਨਾਂ ਦਾ ਤਵਾਜਨ ਬਿਗਾੜ ਦਿੰਦਾ ਹੈ ਬੈਲੈਂਸ ਬਿਗਾੜ ਦਿੰਦਾ ਹੈ। ਤੋਂ ਕਿਸੇ ਸਰੀਰ ਵਿੱਚ ਵਾਯੂ ਵੱਧ ਜਾਂਦੀ ਹੈ। ਬਾਦ ਹਵਾ ਨੂੰ ਕਹਿੰਦੇ ਨੇ ਪਰਸ਼ੀਨ ਦੇ ਵਿੱਚ ਹਵਾ ਨੂੰ ਬਾਦ ਕਹਿੰਦੇ ਨੇ ਬਾਦੀ। ਹਵਾ ਵੱਧ ਗਈ। ਪਿੱਤ ਗਰਮੇ ਵੱਧ ਗਈ। ਕਫ ਸਰੀਰ ਦੇ ਵਿੱਚ ਪਾਣੀ ਦੀ ਮਿਕਦਾਰ ਵੱਧ ਗਏ। ਥਾਂ-ਥਾਂ ਤੇ ਪਾਣੀ ਸਰੀਰ ਵਿੱਚ ਵਿਆਪਕ ਰੂਪ ਵਿੱਚ ਜ਼ਿਆਦਾ ਹੋ ਗਿਆ, ਫੈਲ ਗਿਆ। ਇਹਨੂੰ ਕਫ ਪ੍ਰਦਾਨ ਕਹਿੰਦੇ ਨੇ। ਫਿਰ 90% ਦੀ ਰੋਗ ਹਕੀਮ ਤੇ ਵੈਦ ਕਹਿੰਦੇ ਨੇ ਕਫ ਤੋਂ ਪੈਦਾ ਹੁੰਦੇ ਨੇ, ਪਿਤ ਤੋਂ ਪੈਦਾ ਹੁੰਦੇ ਨੇ, ਬਾਦੀ ਤੋਂ ਪੈਦਾ ਹੁੰਦੇ ਨੇ। ਇਸ ਵਾਸਤੇ ਉਹ ਕਹਿੰਦੇ ਨੇ ਰੋਗ ਵਾਇਓ ਪ੍ਰਧਾਨ ਹੁੰਦੇ ਨੇ ਪਿਤ ਪ੍ਰਧਾਨ ਹੁੰਦੇ ਨੇ ਕਫ ਪ੍ਰਧਾਨ ਹੁੰਦੇ ਨੇ ਜੋ ਆਪਣੇ ਸਰੀਰ ਦੇ ਬਾਰੇ ਐ ਸਾਇਕ ਦਫਾ ਜਾਣ ਲੈਂਦਾ ਉਹਨੂੰ ਅਸੀਂ ਹਕੀਮ ਕਹਿੰਦੇ ਆ ਉਹ ਸਾਰੇ ਸਰੀਰਾਂ ਬਾਰੇ ਜਾਣ ਲੈਂਦਾ ਹੈ ਸਰੀਰ ਦੇ ਤਲਦ ਅੰਤਰੀਅਮੀ ਹੁੰਦਾ ਹੈ ਇਹ ਵੀ ਮੈਰਜ ਕਰ ਲਿਆ ਇੱਕ ਦਫਾ ਕੋਈ ਮਨੁੱਖ ਆਪਣੇ ਮਨ ਬਾਰੇ ਜਾਣ ਲੱਗੇ ਚਲਦੇ ਵਿਚਾਰ ਸੋਚਣ ਤੇ ਯਾਦ ਆਣਾ ਯਕੀਨ ਜਾਨੋ ਸਾਰਿਆਂ ਦੇ ਮਨਾਂ ਬਾਰੇ ਜਾਣ ਲੈਂਦਾ ਆਖਰ ਕੀ ਹੋ ਸਕਦਾ ਹੈ ਮਨੁੱਖ ਦਾ ਮਨ ਉਸ ਨੂੰ ਫੌਰਨ ਪਤਾ ਚੱਲ ਜਾਂਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਨੇ ਜਿਉ ਮਨ ਆਪਣਾ ਪਰਮਨੰਤੈ ਸਾ ਜਿਸਾ ਤੇਰਾ ਮਨ ਹੈ ਦੂਜਿਆਂ ਦਾ ਵੀ ਵੈਸਾ ਹੀ ਹੈ ਜਿਸਾ ਦੂਜਿਆਂ ਦਾ ਤੇਰਾ ਵੀ ਵੈਸਾ ਹੀ ਹੈ ਪਰ ਦੂਜਿਆਂ ਦੇ ਮਨ ਨੂੰ ਸਮਝਣ ਵਾਸਤੇ ਪਹਿਲੇ ਆਪਣੇ ਮਨ ਨੂੰ ਸਮਝ ਤੇ ਇੱਕ ਦਫਾ ਜਦ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਂਦਾ ਹੈ ਯਕੀਨ ਜਾਣੋ ਖਿਮਾ ਕਰਦਾ ਹੈ ਦੂਜਿਆਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦਾ ਹੈ ਤਾਂ ਉਸ ਨੂੰ ਮਨ ਦਾ ਪਤਾ ਹੈ ਮਨ ਖਿੰਖਿੰ ਖਿੰਨ ਬੋਲਦਾ ਹੈ ਮਨ ਪਲ ਪਲ ਦੇ ਚ ਗਲਤੀ ਕਰਦਾ ਹੈ ਮਨ ਪਲ ਪਲ ਦੇ ਚ ਬੋਲਾਂ ਕਰਦਾ ਹੈ ਮਨ ਦੀ ਭੁੱਲ ਨੂੰ ਹੀ ਪਾਪ ਕਹਿੰਦੇ ਨੇ ਅੱਜ ਦੀ ਸੌੜੀ ਵਿੱਚ ਸਹਿਬ ਐਸਾ ਕੁਝ ਜ਼ਿਕਰ ਕਰ ਦੇਣਾ ਖਲਾਅ ਵਿੱਚ ਆਲੂਦਗੀ ਹੈ ਮੈਲ ਹੈ ਤਨ ਤੇ ਪੈਂਦੀ ਹੈ ਕੱਪੜਿਆਂ ਤੇ ਪੈਂਦੀ ਹੈ ਕੱਪੜੇ 1-2 ਦਿਨ ਦੇ ਮੈਲੇ ਹੋਵਨ ਕਈ ਵਾਰ ਮੈਲ ਨਹੀਂ ਦਿਖਾਈ ਦਿੰਦੀ ਕਿਉਂਕਿ ਜੇ ਥੋੜੀ ਹੈ ਕਪੜਾ 7-8 ਦਿਨ ਦਾ ਮੈਲਾ ਹੋ ਗਿਆ ਹੁਣ ਕਪੜੇ ਦੇ ਨਾਲ-ਨਾਲ ਮੈਲ ਦਿਖਾਈ ਦੇਣ ਲੱਗ ਪਈ 15-20 ਦਿਨ ਮਹੀਨੇ ਦਾ ਮੈਲਾ ਹੋ ਗਿਆ ਪਾਇਆ ਹੋਇਆ ਹੁਣ ਕਪੜਾ ਘੱਟ ਦਿਖਾਈ ਦਿੰਦਾ ਹੈ ਮੈਲ ਜ਼ਿਆਦਾ ਦਿਖਾਈ ਦਿੰਦੀ ਹੈ ਅਗਰ ਇਹੀ ਕਪੜਾ ਦੋ ਤਿੰਨ ਚਾਰ ਮਹੀਨੇ ਦਾ ਮੈਲਾ ਹੋਵੇ ਫਿਰ ਕਪੜਾ ਬਿਲਕੁਲ ਨਹੀਂ ਦਿਖਾਈ ਦੇਗਾ ਮੈਲ ਦਿਖਾਈ ਦੇ ਪਰਤ ਦਰ ਪਰਤ ਮੈਲ ਦੀ ਇਤਨੀ ਜਮ ਗਈ ਹੁਣ ਕਪੜਾ ਨਹੀਂ ਦਿਖਾਈ ਦਿੰਦਾ ਮੈਲ ਦਿਖਾਈ ਦਿੰਦੀ ਦੋ ਚਾਰ ਮਹੀਨੇ ਲਗਾਤਾਰ ਕਪੜਿਆਂ ਤੇ ਮੈਲ ਪੈਂਦੀ ਰਵੇ ਜੋ ਪਹਿਨੇ ਨੇ ਫਿਰ ਕਪੜੇ ਨਹੀਂ ਦਿਖਾਈ ਦਿੰਦੇ ਕਪੜੇ ਦਾ ਰੰਗ ਖੋ ਜਾਂਦਾ ਹੈ ਕਪੜੇ ਦੀ ਬਨਾਵਟ ਖੋ ਜਾਂਦੀ ਹੈ ਬਸ ਮੈਲ ਹੀ ਮੈਲ ਦਿਖਾਈ ਦਿੰਦੀ ਪਰ ਐਸਾ ਦਿਨ 4 ਮਹੀਨੇ ਦਾ ਮੈਲਾ ਹੋਵੇ ਕਪੜਾ ਉਹ ਕਪੜਾ ਆਪਣੀ ਹੋਂਦ ਖੋ ਬੈਠਦਾ ਹੈ ਮੈਲ ਦਿਖਾਈ ਦਿੰਦੀ ਇਹ ਜਿਹੜਾ ਸਾਡੇ ਕੋਲ ਮਨ ਹੈ ਇਹ ਅਨੰਤ ਜਨਮਾਂ ਦਾ ਹੈ ਇਹ ਇੱਕ ਦਿਨ ਦਾ ਮੈਲਾ ਹੈ ਇੱਕ ਮਹੀਨੇ ਦਾ ਮਹਿਲਾ ਜਾਂ ਇੱਕ ਸਾਲ ਦਾ ਨਹੀਂ ਇਸ ਮਨ ਕੋ ਜਨਮ ਜਨਮ ਕੀ ਮਲ ਲਾ ਗਈ ਕਾਲਾ ਹੋਆ ਸਿਆ ਇਹ ਤਾਂ ਕਈ ਜਨਮਾਂ ਦਾ ਮਹਿਲਾ ਹੈ ਅਨੰਤ ਜਨਮਾਂ ਦਾ ਮਹਿਲਾ ਹੈ ਆਪਣੇ ਮਨ ਨੂੰ ਸਮਝਣ ਵਾਲਾ ਵਣਖ ਜਦ ਦੂਜੇ ਦੇ ਮਨ ਨੂੰ ਵੇਖਦਾ ਹੈ ਮਨ ਦੇ ਦਰਸ਼ਨ ਨਹੀਂ ਆਉਂਦੇ ਕਾਮ ਦੇ ਦਰਸ਼ਨ ਆਉਂਦੇ ਨੇ ਮਨ ਦੇ ਦਰਸ਼ਨ ਨਹੀਂ ਆਉਂਦੇ ਲੋਭ ਦੇ ਦਰਸ਼ਨ ਆਉਂਦੇ ਨੇ ਮਨ ਦੇ ਦਰਸ਼ਨ ਨਹੀਂ ਆਉਂਦੇ ਹੰਕਾਰ ਦੇ ਦਰਸ਼ਨ ਆਉਂਦੇ ਨੇ ਮਨ ਦੇ ਦਰਸ਼ਨ ਹੀ ਨਹੀਂ ਆਉਂਦੇ ਮੋਹ ਦੇ ਦਰਸ਼ਨ ਆਉਂਦੇ ਨੇ ਮਨ ਦੇ ਦਰਸ਼ਨ ਹੀ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਆਉਂਦੇ ਨੇ ਆਖਰ ਕੀ ਹੈ ਮਨ ਦੇ ਇਹ ਹੀ ਕੁਝ ਹੈ ਮਨ ਕੀ ਇਹ ਵਿਚਾਰ ਮਨ ਕੀ ਇਹ ਸੋਚਣੀ ਮਨ ਕੀ ਇਹ ਯਾਦਾਂ ਦਾ ਪ੍ਰਵਾਹ ਅਹੰਗ ਦਾ ਪ੍ਰਵਾਹ ਤੇ ਹੈ ਕੀ ਇਸ ਦੇ ਵਿੱਚ ਇਹ ਹੀ ਕੁਝ ਹੈ ਜਿਉ ਮਨ ਆਪਣਾ ਪਰਮਨ ਕੈਸਾ ਇੱਕ ਦਫਾ ਕੋਈ ਮਨੁੱਖ ਆਪਣੇ ਮਨ ਨੂੰ ਸਮਝ ਜਾਏ ਇਹਦੇ ਤੇ ਮੋਹ ਚੱਲਦਾ ਹੈ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਕ੍ਰੋਧ ਚੱਲਦਾ ਹੈ ਤੋ ਉਸ ਨੂੰ ਇਤਨਾ ਵੀ ਪਤਾ ਚੱਲ ਜਾਂਦਾ ਹੈ ਦੂਜਿਆਂ ਦੇ ਮਨਾਂ 'ਚ ਵੀ ਇਹੀ ਚੱਲਦਾ ਹੈ ਔਰ ਦੂਜੇ ਵੀ ਜਿੱਥੇ ਜਿੱਥੇ ਭੁੱਲ ਕਰਦੇ ਨੇ ਹੰਕਾਰ ਕਰਕੇ ਕਰਦੇ ਨੇ ਲੋਭ ਕਰਕੇ ਕਰਦੇ ਨੇ ਕੰਮ ਕਰਕੇ ਕਰਦੇ ਨੇ ਮੌਕਰ ਕੇ ਕਰਦੇ ਨੇ ਕ੍ਰੋਧ ਕਰਕੇ ਕਰਦੇ ਨੇ ਕਿਉਂਕਿ ਉਸ ਨੂੰ ਆਪਣੇ ਮਨ ਦੇ ਚ ਵੀ ਐਸਾ ਦਿਖਾਈ ਦਿੰਦਾ ਹੈ ਇਸ ਵਾਸਤੇ ਵੇਖ ਕੇ ਅੰਡਠ ਵੀ ਕਰਦਾ ਹੈ ਗਲਤੀਆਂ ਨੂੰ ਨਜ਼ਰ ਅੰਦਾਜ਼ ਵੀ ਕਰਦਾ ਹੈ ਇਹ ਵੀ ਮਰਜ਼ ਕਰਾਂ ਕਹਿੰਦੇ ਨੇ ਚੋਰਾ ਨੂੰ ਹਮੇਸ਼ਾ ਚੋਰਾ ਨੇ ਹੀ ਸਜ਼ਾ ਦਿੰਦੀ ਹੈ ਕਿਸੇ ਸੰਤ ਨੇ ਸਜ਼ਾ ਨਹੀਂ ਦਿੰਦੀ। ਦੁਸ਼ਟਾਂ ਨੂੰ ਹਮੇਸ਼ਾ ਦੁਸ਼ਟਾਂ ਨੇ ਹੀ ਸਜ਼ਾ ਦਿੰਦੀ ਹੈ ਕਿਸੇ ਸੰਤ ਨੇ ਨਹੀਂ ਦਿੰਦੀ। ਇਵੀ ਮਾਰਸ ਕਰਾ। ਦੁਰਾਚਾਰੀਆਂ ਨੂੰ ਹਮੇਸ਼ਾ ਦੁਰਾਚਾਰੀ ਹੀ ਮਾਰਦੇ ਰਹੇ ਨੇ। ਸਦਾਚਾਰੀਆਂ ਨੇ ਨਹੀਂ ਸੰਤ ਨੇ ਨਹੀਂ। ਕਿਉਂਕਿ ਉਸ ਨੂੰ ਦੇਸ ਪੈਂਦਾ ਹੈ। ਆਪਣਾ ਮਨ ਉਸ ਨੂੰ ਦਿਸਦਾ ਹੈ ਦੂਸਰਿਆਂ ਦਾ ਮਨ ਜਦੋਂ ਸੀਮਾ ਤੋਂ ਮੈਲ ਵੱਧ ਗਈ ਹੋਰ ਕੀ ਹੈ ਮੈਨ ਜ਼ਰਾ ਸੀਮਾ ਦੇ ਚਾਹ ਤੇ ਸ਼ਰੀਫ ਹੈ ਮੈਨ ਜ਼ਰਾ ਸੀਮਾ ਤੋਂ ਵੱਧ ਗਈ ਤੇ ਉਹੀ ਬਦਮਾਸ਼ ਹੈ ਹੋਰ ਕੀ ਹੈ ਫਿਰ ਮਨ ਨਹੀਂ ਦਿਖਾਈ ਦਿੰਦਾ ਕਪੜਾ ਨਹੀਂ ਦਿਖਾਈ ਦਿੰਦਾ ਮੈਨ ਦਿਖਾਈ ਦਿੰਦਾ फिर मन नहीं दिखाई देता लो भी दिखाई देता फिर मन नहीं दिखाई देता हंकार दिखाई फिर मन नहीं दिखाई देता वासना दिखाई देती और इतने जन्मांधी में इस मन को जन्म जन्म की मल लागे इतनी मैं अर्ज करा ਜਿਸ ਦਿਨ ਕੋਈ ਆਪਣੇ ਮਨ ਨੂੰ ਵੇਖੇਗਾ ਹੈਰਾਨ ਰਹਿ ਜਾਏਗਾ ਕਪੜੇ ਇਤਨੇ ਮੈਲੇ ਨਹੀਂ ਨੇ ਜਿਤਨਾ ਮਨ ਮੈਲਾ ਹੈ ਮੂੰਹ ਮੱਥਾ ਇਤਨਾ ਮੈਲਾ ਨਹੀਂ ਹੈ ਜਿਤਨਾ ਮਨ ਮੈਲਾ ਹੈ ਕਿਉਂ ਸਮਾਜ ਦੇ ਚ ਰਹਿਣਾ ਤੋ ਮਨੁੱਖ ਮੂੰਹ ਮੱਥਾ ਧੋ ਲੈਂਦਾ ਹੈ ਸਮਾਜ ਦੇ ਚ ਰਹਿਣਾ ਹੈ ਮਨੁੱਖ ਆਪਣੇ ਕਪੜੇ ਸਾਫ਼ ਕਰ ਲੈਂਦਾ ਹੈ ਰਹਿਣਾ ਜੋ ਸਮਾਜ ਦੇ ਚ ਹੈ ਸਮਾਜ ਨੂੰ ਮੈਲੇ ਕੱਪੜੇ ਨਹੀਂ ਚੰਗੇ ਲੱਗਦੇ ਮੈਲੇ ਹੱਥ ਪੈਰ ਨਹੀਂ ਚੰਗੇ ਲੱਗਦੇ ਮੈਲਾ ਮੂੰਹ ਮੱਥਾ ਨਹੀਂ ਚੰਗਾ ਲੱਗਦਾ ਪਰ ਸਮਾਜ ਦੀ ਪੌਂਚ ਮਨ ਤੱਕ ਨਹੀਂ ਹੈ ਮੇਰਾ ਮਨ ਕੈਸਾ ਹੈ ਸਮਾਜ ਨੂੰ ਕੀ ਪਤਾ ਤੁਹਾਡਾ ਮਨ ਕੈਸਾ ਹੈ ਮੈਨੂੰ ਕੀ ਪਤਾ ਪਰ ਇੱਕ ਦਫਾ ਮੈਂ ਫਿਰ ਦौरा ਦੇ ਗਲ پکڑਦੇ ਚ ਆ ਜਾਏ ਇੱਕ ਹਕੀਮ ਜੋ ਸਿਆਣਾ ਹਕੀਮ ਹੈ ਇੱਕ ਵੈਦ ਜੋ ਸਿਆਣਾ ਵੈਦ ਹੈ ਅੱਜ ਕੱਲ ਦੀ ਤਰ੍ਹਾਂ ਦੇ ਨਹੀਂ ਸਿਰਫ ਮਨੁੱਖ ਦਾ ਮੋਹ ਮੱਥਾ ਵੇਖ ਦੇ ਹੀ ਦੇ ਕੇ ਕਹਿ ਦਿੰਦਾ ਹੈ ਇਹ ਕਫ ਪ੍ਰਦਾਨ ਸਰੀਰ ਹੈ ਇਹ ਪਿਤ ਪ੍ਰਦਾਨ ਸਰੀਰ ਹੈ ਇਹ ਵਾਈਓ ਪ੍ਰਦਾਨ ਸਰੀਰ ਹੈ ਇਹ ਸਾਸਤੇ ਕਹਿੰਦੇ ਨੇ ਭਈ ਫਲਾਣ ਹੈ ਵੈਦ ਤੇ ਸਿਰਫ ਮੱਥਾ ਹੀ ਦੇਖਦਾ ਹੈ ਤੇ ਉਹਨੂੰ ਰੋਗ ਦਾ ਪਤਾ ਚੱਲ ਜਾਂਦਾ ਹੈ ਲੋਕਮਾਨ ਸਿਰਫ ਨਬਜ਼ ਵੇਖਦਾ ਸੀ ਤੇ ਸਭ ਕੁਝ ਜਾਣ ਲੈਂਦਾ ਸੀ। ਵੈਦ ਹਨੰਤਰ ਸਿਰ ਮੋ ਮਥਾ ਵੇਖਦਾ ਸੀ ਤੇ ਸਭ ਕੁਝ ਪੜ੍ਹ ਲੈਂਦਾ ਸੀ। ਇੱਕ ਮਨੁੱਖ ਜਦ ਆਪਣੇ ਸਰੀਰ ਦਾ ਗੈਨੀ ਹੋ ਜਾਏ ਸਾਰੇ ਸ਼ਰੀਰਾਂ ਦਾ ਗੈਨੀ ਹੋ ਜਾਂਦਾ ਹੈ। ਵੈਦ ਰਾਜ ਹੋ ਜਾਂਦਾ ਹੈ। ਪਰ ਇੱਕ ਮਨੁੱਖ ਜਦ ਆਪਣੇ ਮਨ ਦਾ ਗੈਨੀ ਹੋ ਜਾਏ ਆਪਣੇ ਮਨ ਦੀ ਸਮਝ ਹੋ ਜਾਏ। ਆਪਣੇ ਮਨ ਦਾ ਪਤਾ ਹੋ ਜਾਏ। ਹਰ ਮਨੁੱਖ ਨੂੰ ਆਪਣੇ ਤਨ ਦਾ ਵੀ ਗਿਆਨ ਨਹੀਂ ਹਰ ਮਨੁੱਖ ਨੂੰ ਆਪਣੇ ਮਨ ਦਾ ਵੀ ਗਿਆਨ ਨਹੀਂ ਤੇ ਆਤਮਾ ਦਾ ਗਿਆਨ ਤੇ ਕਰੋਣਾ ਚ ਕਿਸੇ ਇੱਕ ਅਦ ਕੋਲ ਹੈ ਇਹ ਵੀ ਮਰਜ਼ ਕਰਦੇ ਆ ਸਰੀਰ ਕੋਲ ਹੈ ਸਰੀਰ ਦੀ ਮਨੁੱਖ ਨੂੰ ਪੂਰੀ ਸਮਝ ਨਹੀਂ ਹੈ ਮਨ ਕੋਲ ਹੈ ਮਨ ਦੀ ਖਬਰ ਪੂਰੀ ਨਹੀਂ ਹੈ ਆਤਮਾ ਵਿਆਪਕ ਹੈ ਤੇ ਉਸੇ ਦੇ ਚ ਅਸੀਂ ਆ ਸਾਡਾ ਸਰੀਰ ਹੈ ਸਾਰੀ ਸਰੀਰ ਉਸੇ ਹੀ ਆਤਮਾ ਦੇ ਚ ਨੇ ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ ਸਭ ਕੁਝ ਆਤਮਾ ਦੇ ਚ ਹੈ ਪਰਮਾਤਮਾ ਦੇ ਚ ਹੈ ਆਤਮਾ ਅਖੰਡ ਜੋਤੀ ਹੈ ਖੰਡਿਤ ਨਹੀਂ ਹੈ ਟੁਕੜੇ ਟੁਕੜੇ ਨਹੀਂ ਹੈ ਹਸਤੀ ਕੀ ਟੀ ਤਿਰਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਚਲੋ ਇਸ ਨੁਕਤੇ ਨੂੰ ਵੀ ਥੋੜਾ ਜਿਹਾ ਮੈਂ ਬਿਆਨ ਕਰ ਦਿਆਂ ਸਰੀਰ ਹਰ ਇੱਕ ਦਾ ਅਲੱਗ-ਅਲੱਗ ਹੈ ਸਿਰਫ ਪਸ਼ੂਆਂ ਦਾ ਨਹੀਂ ਹਰ ਮਨੁੱਖ ਦਾ ਸਰੀਰ ਅਲੱਗ-ਅਲੱਗ ਹੈ ਕਿਸੇ ਵੀ ਮਨੁੱਖ ਦਾ ਸਰੀਰ ਦੂਸਰੇ ਸਰੀਰ ਦੇ ਮਾਸ ਨੂੰ ਕਬੂਲ ਨਹੀਂ ਕਰਦਾ ਡਾਕਟਰ ਲੋਗਾਂ ਨੂੰ ਜਦ ਕਿਦਰੇ ਲੋੜ ਪੈ ਜਾਂਦੀ ਹੈ ਆਪਰੇਸ਼ਨ ਕਰਦੇ ਨੇ ਉਸੇ ਹੀ ਮਰੀਜ਼ ਦਾ ਮਾਸ ਉਸੇ ਨੂੰ ਲਾਉਂਦੇ ਨੇ ਦੂਜੇ ਦੇ ਸਰੀਰ ਦਾ ਮਾਸ ਇਹ ਸਰੀਰ ਕਬੂਲ ਨਹੀਂ ਕਰਦਾ ਕਿਉਂ ਹਰ ਸਰੀਰ ਅਲੱਗ-ਅਲੱਗ ਹੈ ਹਰ ਸਰੀਰ ਵੱਖ-ਵੱਖ ਹੈ ਅਜੇ ਮੈਡੀਕਲ ਸਾਇੰਸ ਉੱਥੇ ਪਹੁੰਚੇਗੀ ਆਯੁਰਵੇਦ ਆਚਾਰੀਆ ਕਹਿੰਦੇ ਨੇ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ ਅਲੱਗ-ਅਲੱਗ ਹੈ ਕਿਤੇ ਹੈ ਮੈਡੀਕਲ ਸਾਇੰਸ ਐਸਾ ਮੰਨਦੀ ਹੈ ਕਿ ਕੋਈ ਗਰੁੱਪ ਦਾ ਖੂਨ ਕਈ ਮਨੁੱਖਾਂ ਦਾ ਹੋ ਸਕਦਾ ਹੈ ਪਰ ਆਯੁਰਵੇਦ ਨੇ ਮੰਨਦਾ ਉਕੈਨਨ ਜਦ ਮਾਸ ਅਲਗ ਅਲਗ ਹੈ ਤੇ ਮਾਸ ਕੀ ਹੈ ਜਮਿਆ ਹੋਇਆ ਖੂਨ ਖੂਨ ਕੀ ਹੈ ਪਿਗਲੇ ਹੋਇਆ ਮਾਸ ਔਰ ਆਪ ਦੀ ਗੈਤਲੀ ਅਰਸ਼ ਕਰਾ ਹੁਣ ਤੇ ਸਾਇੰਸ ਵੀ ਮੰਨਣ ਲੱਗ ਪਈਏ ਦੁੱਧ ਵੀ ਲਿਕਵਿਡ ਮਾਸ ਹੈ ਔਰ ਕੁਝ ਨਹੀਂ ਹੈ ਮਾਸ ਦਾਈ ਤਰਲ ਰੂਪ ਹੋਣ ਖੂਨ ਦਾ ਜ਼ਰਾ ਹੋਰ ਤਰਲ ਤਰ ਪਤਲਾ ਰੂਪ ਦੁੱਧ ਜਿਸ ਗਉਮਜ ਇਹ ਆਏ स्त्री ਦੇ ਚ ਖੂਨ ਦੀ ਕਮੀ ਹੈ ਉਸ ਦੇ ਚ ਦੁੱਧ ਦੀ ਵੀ ਕਮੀ ਆਉਂਦੀ ਬੱਚੇ ਲਈ ਦੁੱਧ ਨਹੀਂ ਆਉਂਦਾ ਹੋਣੀ ਕੋਈ ਨਹੀਂ ਤੇ ਦੁੱਧ ਕਿਥਾ ਹਕੀਕਤ ਹੈ ਠੋਸ ਹੈ ਮਾਸ ਉਸ ਦਾ ਤਰਲ ਰੂਪ ਖੂਨ ਫਿਰ ਉਸ ਦਾ ਫਿਰ ਤਰਲ ਰੂਪ ਦੁੱਧ कि ਹਰ ਇੱਕ ਦਾ ਮਾਸ ਅਲਗ-ਅਲਗ ਹੈ। ਤੋਂ ਹਰ ਇੱਕ ਦਾ ਖੂਨ ਵੀ ਅਲਗ-ਅਲਗ ਹੈ। ਔਖੇ ਨਾ ਹਰ ਇੱਕ ਦਾ ਦੁੱਧ ਵੀ ਅਲਗ-ਅਲਗ ਹੈ। ਪੁਰਾਣੇ ਠਾਕਰ ਲੋਕ, ਰਾਜਪੂਤ ਲੋਕ ਆਪਣੇ ਬੱਚੇ ਨਾ ਦਾਈ ਦਾ ਇਹ ਕਿਸੇ ਹੋਰ ਦਾ ਦੁੱਧ ਨਹੀਂ ਪਿਲਾਉਂਦੇ ਸਨ। ਕਹਿੰਦੇ ਨਹੀਂ ਆਪਣੇ ਦੁੱਧ ਨਾਲ ਪਾਲਣਾ। ਇਤਿਹਾਸ ਕਹਿੰਦਾ ਹੈ ਇੱਕ ਦਿਨ ਮਾਂ ਨਹੀਂ ਸੀ ਘਰ ਦੇ ਵਿੱਚ ਮਹਾਰਾਣਾ ਪ੍ਰਤਾਪ ਛੋਟੇ 마ਸੂਮ ਸਨ ਬੱਚੇ ਰੋਂਦੇ ਰਹੇ ਦਾਈ ਨੇ ਦੁੱਧ ਪਿਲਾ ਦਿੱਤਾ ਮਾਂ ਜਦ ਘਰ ਆਈ ਨੌਕਰਾਨੀ ਨੂੰ ਡਾਟਿਆ ਤੂੰ ਕਿਉਂ ਪਿਲਾਇਆ ਉਲਟੀ ਕਰਾ ਕੇ ਉਹ ਦੁੱਧ ਕੱਢਿਆ ਉਸੇ ਵਕਤ ਨੇ ਇਹ ਮੇਰਾ ਬੱਚਾ ਹੈ ਮੇਰੇ ਦੁੱਧ ਨਾਲ ਪਲੇਗਾ ਤੂੰ ਕਿਉਂ ਪਿਲਾਇਆ ਉਹਨੂੰ ਬਹੁਤ ਡਾਟਿਆ ਇਸ ਸਰੀਰ ਦੇ ਵਿੱਚ तेरा दो तो पता नहीं कितने रोग पैदा करेगा और मन कितनी खराबियां पैदा करेगा ये पुराने जमाने तो मने आ रहे भी करते हैं हर एक दा तन अलग अलग है हर एक दा मन भी अलग अलग है लेकिन फिर भी किधरे दो मन एक हो सकते हैं हो सकते हैं जैसे ਭਾਈ ਗੁਰਦਾਸ ਜੀ ਲਿਖਦੇ ਨੇ ਲੈਲਾ ਮਜਨੂ ਦਾ ਮਨ ਇੱਕ ਹੋ ਗਿਆ ਲੈਲਾ ਮਜਨੂ ਆਸ਼ਕੀ ਚੌ ਚੱਕੀ ਜਾਂਦੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹਨਾਂ ਦਾ ਜ਼ਿਕਰ ਕਰਨਾ ਪਿਆ ਕਿਦਰੇ ਦੋ ਪਿਰਾਵਾਂ ਦਾ ਮਨ ਇੱਕ ਹੋ ਜਾਂਦਾ ਹੈ ਕਿਦਰੇ ਦੋ ਮਿੱਤਰਾਂ ਦਾ ਮਨ ਇੱਕ ਹੋ ਜਾਂਦਾ ਹੈ ਕਿਦਰੇ ਸਿੱਖ ਤੇ ਗੁਰੂ ਦਾ ਮਨ ਇੱਕ ਹੋ ਜਾਂਦਾ ਹੈ ਸਿੱਖੀ ਸਿੱਖਿਆ ਗੁਰੂ ਵਿਚਾਰ ਜੋ ਗੁਰੂ ਦੇ ਵਿਚਾਰ ਨੇ ਉਹੀ ਸਿੱਖ ਦੇ ਵਿਚਾਰ ਹੋ ਜਾਂਦੇ ਨੇ ਜੋ ਗੁਰੂ ਦੀ ਸੋਚਣੀ ਹੈ ਉਹੀ ਸਿੱਖ ਦੀ ਸੋਚਣੀ ਹੋ ਜਾਂਦੀ ਹੈ ਜੋ ਗੁਰੂ ਦਾ ਚਿੰਤਨ ਹੈ ਉਹੀ ਸਿੱਖ ਦਾ ਚਿੰਤਨ ਹੋ ਜਾਂਦਾ ਹੈ ਤਨ ਤੇ ਅਲੱਗ ਅਲੱਗ ਨੇ ਇੱਕ ਨਹੀਂ ਹੋ ਸਕਦਾ ਕੁਦਰਤ ਨੇ ਬਣਾਇਆ ਹੀ ਵੱਖਣਾ ਗੁਰਬਾਣੀ ਵੀ ਕਹਿੰਦੀ ਹੈ ਮੇਰੇ ਕਰ ਤੇ ਇੱਕ ਖੇਲ ਰਚਾਇਆ ਕੋਈ ਨਾ ਕਿਸ ਹੀ ਜਿਹਾ ਉਪਾਇਆ ਇਕ ਸਰੀਰ ਜੈਸਾ ਦੂਸਰਾ ਸਰੀਰ ਨਹੀਂ ਹੈ ਹੈ ਹੀ ਨਹੀਂ ਇਸੇ ਵਾਸਤੇ ਤੇ ਕਹਿੰਦੇ ਨੇ ਹਰ ਇੱਕ ਦੇ ਫਿੰਗਰਪ੍ਰਿੰਟ ਵੀ ਅਲੱਗ-ਅਲੱਗ ਨੇ ਹਰ ਇੱਕ ਦੇ ਅੰਗੂਠੇ ਦੀ ਛਾਪ ਵੀ ਅਲੱਗ-ਅਲੱਗ ਹੈ ਇੱਕ ਅੰਗੂਠੇ ਵਰਗਾ ਦੂਸਰਾ ਅੰਗੂਠਾ ਵੀ ਨਹੀਂ ਹੈ ਇੱਕ ਉਂਗਲ ਦੂਸਰੀ ਦੂਜੇ ਦੀਆਂ ਉਂਗਲੀਆਂ ਤੋਂ ਅਲੱਗ ਛਾਪ ਰੱਖਦੀ ਹੈ ਹਰ ਇੱਕ ਦਾ ਸਰੀਰ ਅਲੱਗ-ਅਲੱਗ ਹੈ ਅਲੱਗ-ਅਲੱਗ ਹੈ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨਕਸ ਹੀ ਜਿਹਾ ਉਪਾਇਆ ਰੱਬ ਦੀ ਨਵੀਨਤਾ ਵੇਖਣੀ ਹੋਵੇ ਉਹ ਕਿਤਨਾ ਨਵਾਂ ਹੈ ਤੇ ਇੱਥੋਂ ਵੇਖ ਸਕਦੇ ਹੋ ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ ਨਵੇਂ ਨੈਣ ਨਕਸ਼ ਲੈ ਕੇ ਨਵਾਂ ਰੂਪ ਲੈ ਕੇ ਨਵੇਂ ਫਿੰਗਰ ਪ੍ਰਿੰਟ ਲੈ ਕੇ ਨਵੇਂ ਉਂਗਲੀਾਂ ਦੀ ਛਾਪ ਲੈ ਕੇ ਅੰਗੂਠੇ ਦੀ ਛਾਪ ਲੈ ਕੇ ਨਵੀਂ ਆਵਾਜ਼ ਲੈ ਕੇ ਨਮੀ ਚਾਲ ਲੈ ਕੇ ਇੱਕ ਦੀ ਚਾਲ ਦੂਜੇ ਨਾਲ ਨਹੀਂ ਮਿਲਦੀ ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮਿਲਦੀ ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਨਹੀਂ ਮਿਲਦੀ ਇੱਕ ਦਾ ਰੰਗ ਰੂਪ ਨੈਣ ਨਕਸ਼ ਨਹੀਂ ਮਿਲਦੇ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨ ਕਿਸੇ ਜਿਹਾ ਉਪਾਇਆ ਕਿਦਰੇ ਘਰ ਦੇ ਚਾਰ ਬੱਚੇ ਆਉਂਦੇ ਕੋਈ ਸ਼ਕਲ ਦੇ ਮਾਂ ਬਾਪ ਨੂੰ ਪਹਿਚਾਣਨੇ ਵੀ ਔਖੇ ਹੋ ਜਾਣੇ ਸੇ ਕਿੱਕੋ ਜਿਆ ਪੈਦਾ ਹੀ ਨਹੀਂ ਕਰਦਾ ਪ੍ਰਭ ਮੇਰੇ ਕਰਤੇ ਇਹ ਖੇਲ ਰਚਾਇਆ ਕੋਈ ਨਕ ਸਹੀ ਜਿਹਾ ਉਪਾਇਆ ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈਂਦੇ ਨੇ ਨਵਾਂ ਰੂਪ ਲੈ ਕੇ ਨਵੇਂ ਨੈਣ ਨਕਸ਼ ਲੈ ਕੇ ਨਵੀਂ ਆਵਾਜ਼ ਲੈ ਕੇ ਨਵੀਂ ਉਂਗਲੀਆਂ ਦੀ ਛਾਪ ਲੈ ਕੇ ਇੱਕ ਹੁਣ ਪਤਾ ਚੱਲਦਾ ਹੈ ਰੱਬ ਕਿਤਨਾ ਨਮਾ ਹੈ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾ ਅਧਾਰ ਉਹਦੇ ਨਿਤ ਨਵੇਂ ਦੀ ਛਾਪ ਵੇਖਣੀ ਹੈ ਤੇ ਮਨੁੱਖਾਂ 'ਚ ਵੇਖ ਸਕਦੇ ਆ ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ ਨਵੇਂ ਆਵਾਜ਼ ਲੈ ਕੇ ਇੱਕ ਦੀ ਆਵਾਜ਼ ਦੂਜੇ ਨਾਲ ਨਹੀਂ ਮਿਲ ਖਾਂਦੀ ਇੱਕ ਦੇ ਨੈਣ ਨਕਸ਼ ਦੂਜੇ ਨਾਲ ਮਿਲ ਨਹੀਂ ਖਾਂਦੇ ਇੱਕ ਦੀ ਉਂਗਲੀਆਂ ਦੀ ਛਾਪ ਦੂਜੇ ਨਾਲ ਮਿਲ ਨਹੀਂ ਖਾਂਦੀ ਕਿਦਰੇ ਕਿਦਰੇ ਦੋ ਮਨ ਇੱਕ ਹੋ ਸਕਦੇ ਨੇ ਮਨ ਜ਼ਰਾ ਤਾਂ ਲੱਗ ਕਿਸੇ ਦੇ ਵਿਚਾਰ ਨਾਲ ਮੈਂ ਸਹਿਮਤ ਹੋ ਸਕਦਾ ਕੋਈ ਮੇਰੇ ਵਿਚਾਰ ਨਾਲ ਸਹਿਮਤ ਹੋ ਸਕਦਾ ਹੈ ਮਨ ਇੱਕ ਹੋ ਗਿਆ ਕਿਸੇ ਦੀ ਸੋਚਣੀ ਨਾਲ ਮੈਂ ਸਹਿਮਤ ਹੋ ਸਕਦਾ ਕੋਈ ਮੇਰੀ ਸੋਚਣੀ ਨਾਲ ਸਹਿਮਤ ਹੋ ਸਕਦਾ ਹੈ ਬੁੱਧ ਇੱਕ ਹੋ ਗਏ ਕਿਸੇ ਨੂੰ ਮੈਂ ਯਾਦ ਕਰ ਰਿਹਾ ਉਹ ਮੈਨੂੰ ਯਾਦ ਕਰ ਰਿਹਾ ਹੈ ਤਾਂ ਦੋਹਾਂ ਦਾ ਚੇਤੇ ਇੱਕ ਹੋ ਗਿਆ ਮਨ ਇੱਕ ਹੋ ਸਕਦਾ ਪਰ ਵਿਆਪਕ ਪਦਰਤੇ ਨੇ ਕਿਦਰੇ ਕਿਦਰੇ ਦੋ ਮਨ ਇੱਕ ਹੋ ਸਕਦਾ ਹੈ ਕਿਦਰੇ ਦੋ ਭਰਾਵਾਂ ਦਾ ਮਨ ਇੱਕ ਹੋ ਸਕਦਾ ਹੈ ਕਿਦਰੇ ਪਤੀ ਪਤਨੀ ਦਾ ਮਨ ਇੱਕ ਹੋ ਸਕਦਾ ਹੈ ਉਹੀਂ ਤੇ ਸਤਿਗੁਰਾਂ ਦੀ ਬਾਣੀ ਨੇ ਕਹਿ ਦਿੱਤਾ ਜੇ ਮਨ ਇੱਕ ਨਹੀਂ ਹੈ ਤੇ ਪਤੀ ਪਤਨੀ ਕਹਿਣ ਦੀ ਲੋੜ ਵੀ ਨਹੀਂ ਉਹਨਾਂ ਨੂੰ ਧਨ ਫਿਰ ਇਹ ਨਾ ਆਖਿਆ ਨਾ ਬੈਨ ਇਕੱਠੇ ਹੋਵੇ ਇੱਕ ਜੋਤ ਦੋਏ ਮੂਰਤੀ ਧਨ ਪਰ ਕਹੀਏ ਸੋਏ ਜੇ ਵਿਚਾਰ ਏਕ ਨਹੀਂ ਨੇ ਸੋਚਣੀ ਏਕ ਨਹੀਂ ਹੈ ਇਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਨੇ ਸਿਮਰਤੀ ਦੇ ਚ ਵੀ ਨਹੀਂ ਨੇ ਸਾਬ ਕਹਿੰਦੇ ਨੇ ਨਾ ਨੂੰ ਪਤੀ ਪਤਨੀ ਕਹਿਣ ਦੀ ਕੀ ਲੋੜ ਐ ਧਨ ਪਰ ਇਹ ਨਾ ਆਖਿਨ ਬੈਣ ਇਕੱਠੇ ਹੋਏ ਮਾਵੇਂ ਸਾਰੀ ਜ਼ਿੰਦਗੀ ਇਕੱਠੇ ਰਹਿਣਾ ਮਾਵੇਂ ਬੱਚੇ ਵੀ ਹੋ ਜਾਣੇ ਉਹਨਾਂ ਦੀ ਪਾਲਣਾ ਵੀ ਕਰਨ ਵਿਚਾਰ ਇੱਕ ਨਹੀਂ ਨੇ ਸੋਚਣੀ ਇੱਕ ਨਹੀਂ ਹੈ ਅਗਰ ਐਸਾ ਹੈ ਤਾਂ ਮੈਂ ਫਿਰ ਅਰਜ਼ ਕਰਾਂ ਗੁਰੂ ਦੇ ਵਿਚਾਰ ਸਿੱਖ ਦੇ ਵਿਚਾਰ ਨਹੀਂ ਨੇ ਤਾਂ ਸਿੱਖ ਸਿੱਖ ਵੀ ਨਹੀਂ ਹੈ ਗੁਰੂ ਨਾਲ ਕੋਈ ਸੰਬੰਧ ਨਹੀਂ ਹੈ ਗੁਰੂ ਨਾਲ ਰਿਸ਼ਤਾ ਤੇ ਵਿਚਾਰ ਦਾ ਰਿਸ਼ਤਾ ਹੈ ਸੋਚਣੀ ਦਾ ਰਿਸ਼ਤਾ ਹੈ ਸਿੱਖੀ ਸਿੱਖਿਆ ਗੁਰ ਵਿਚਾਰ ਇਹ ਦੋ ਰਿਸ਼ਤੇ ਵਿਚਾਰਾਂ ਦੀ ਸਾਂਝ ਦੇ ਰਿਸ਼ਤੇ ਨੇ ਮਨ ਦੇ ਰਿਸ਼ਤੇ ਨੇ ਮਨ ਮੇਲੀ ਕਰ ਮੇਲ ਮਿਲੰਦੇ ਸਿੱਖ ਤੇ ਗੁਰੂ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ ਪਤੀ ਤੇ ਪਤਨੀ ਦਾ ਰਿਸ਼ਤਾ ਮਨ ਦਾ ਰਿਸ਼ਤਾ ਹੈ ਜੋਤ ਦਾ ਰਿਸ਼ਤਾ ਇਥੇ ਜੋਤ ਕੀ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਮਨ ਤੇ ਜੋਤ ਹੈ ਮਨ ਵਿਚਾਰ ਹੈ ਮਨ ਸੋਚਣੀ ਹੈ ਮਨ ਯਾਦਾਂ ਦਾ ਪ੍ਰਵਾਹ ਹੈ ਕੋ ਖੈਰ ਮੈਂ ਲੰਮਕਾਂਵਾ ਨਾ ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ ਤਨ ਹਰ ਇੱਕ ਦਾ ਅਲੱਗ ਅਲੱਗ ਹੈ ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ ਨੇ ਆਤਮਾ ਸਾਰਿਆਂ ਦੀ ਇੱਕ ਹੈ ਅਲੱਗ ਨਹੀਂ ਹੈ ਜਦ ਕੋਈ ਮਨ ਦੇ ਤਲ ਤੇ ਜੀਵਦਾ ਹੈ ਕੁਝ ਤੇ ਉਸ ਨੂੰ ਪਿਆਰੇ ਲੱਗਦੇ ਨੇ ਬਾਕੀ ਨਹੀਂ ਕਿਸੇ ਕਿਹੜੇ ਪਿਆਰੇ ਲੱਗਦੇ ਨੇ ਜਿਨ੍ਹਾਂ ਨਾਲ ਮਨ ਦੀ ਸਾਜ ਬਣ ਜਾਏ ਵਿਚਾਰਾਂ ਦੀ ਸਾਜ ਬਣ ਜਾਏ ਦੂਜੇ ਉਪਰੇ ਲੱਗਦੇ ਨੇ ਬਿਗਾਨੇ ਲੱਗਦੇ ਨੇ ਤਨ ਤੇ ਹੈ ਹੀ ਅਲੱਗ-ਅਲੱਗ ਸਾਰਿਆਂ ਦੇ ਅਲੱਗ-ਅਲੱਗ ਉਸ ਦੇ ਅਸੀਂ ਨੇੜੇ ਹੋ ਜਾਂਦੇ ਆ ਉਸ ਨੂੰ ਅਸੀਂ ਨਿਕਟਵਰਤੀ ਸਮਝ ਲੈਂਦੇ ਆ ਜਿਹੜਾ ਥੋੜਾ ਬਹੁਤ ਵਿਚਾਰਾਂ ਨਾਲ ਸਹਿਮਤ ਹੋਵੇ ਜਿਸ ਦੇ ਨਾਲ ਥੋੜੀ ਜੀਆਂ ਸੋਚਣੀ ਮੇਲ ਖਾਵੇ ਜਿਹੜਾ ਥੋੜਾ ਬਹੁਤ ਯਾਦਾਂ ਦੇ ਚ ਆਵੇ ਤੇ ਉਸ ਦੀ ਯਾਦ ਦੇ ਚ ਅਸੀਂ ਹੋਈਏ ਤਾਂ ਕਿਦਰੇ ਗੋੜੀ ਸਾਜ ਬਣਦੀ ਏ ਕਿਦਰੇ ਛੋਟੀ ਬਣਦੀ ਦੋ ਮਨ ਇੱਕ ਹੋ ਸਕਦੇ ਨਹੀਂ ਆਤਮਾ ਸਾਰਿਆਂ ਦੀ ਇੱਕ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਉਂਦਾ ਹੈ ਤਾਂ ਫਿਰ ਕਹਿ ਉੱਠਦਾ ਹੈ ਨੈ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨਾਈ